ਹਾਂਜੀ ਬਾਈ ਜੀ, ਮੈਂ Rimpa Kanakwalia ਆ ਤੁਹਾਨੂੰ ਇੱਕ ਹੋਰ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਆਹ ਦੇਖੋ, ਸੂਰਜਮੁਖੀ ਕੱਟ ਕੇ, ਉਦੋਂ ਬਾਅਦ ਡੰਡਾ ਕੱਢ ਕੇ, ਆਹ ਦੇਖੋ ਡੰਡਿਆਂ ਦੇ ਨਾਲ ਕੱਢ ਰਹੇ ਨੇ, ਹੱਥਾਂ ਦੇ ਨਾਲ ਸੂਰਜਮੁਖੀ ਦੇ ਫੁੱਲਾਂ ਨੂੰ। ਆਹ ਗਾਜਰਾਂ ਧਰ ਲਈਆਂ ਲਾਈਨ ਵਾਰ, ਸੇਜਾ ਕੱਟਿਆ ਜਾ ਰਿਹਾ ਹੈ। ਆਹ ਦੇਖੋ, ਖੱਬਲ ਦੀ ਤਹਿ ਮਾਰ ਮਾਰ ਕੇ ਇਹ ਦੂਜਾ ਵੀ ਚੱਕ ਕੇ ਜਿੱਥੇ ਮਰਜ਼ੀ ਇਹਨੂੰ ਵਿਛਾ ਦਿਓ, ਉੱਥੇ ਹੀ ਲੱਗ ਜਾਣਾ। ਆਹ ਦੇਖੋ ਕੀ ਸਿੱਟ ਰਹੇ ਨੇ, ਟਮਾਟਰ। ਇਹ ਆਹ ਆਪਦਾ ਹੀ ਤਿਆਰ ਕਰ ਲਿਆ ਜੁਗਾੜ ਫੁੱਲ ਵੱਢਣ ਵਾਲਾ। ਇਹ ਆਹ ਦੇਖੋ, ਪਾਣੀ ਦੇ ਵਿੱਚੋਂ ਕੋਈ ਫਸਲ ਚੱਕ ਰਹੇ ਨੇ ਹੱਥਾਂ ਦੇ ਵਿੱਚ। ਆਹ ਕੇਲੇ ਵੱਢਣ ਦਾ ਤਰੀਕਾ ਦੇਖ ਲਓ ਤੁਸੀਂ। ਇਹ ਆਹ ਦੇ ਐਂ ਪਏ ਨੇ ਵੱਢੇ, ਐਂ ਹੁੰਦਾ ਪਾਣੀ ਦੇ ਵਿੱਚ ਧੋ ਕੇ। ਆਹ ਚਾਹ ਦੇ ਬਾਗਾਂ ਦੇ ਵਿੱਚ ਜਿਹੜੀ ਚਾਹ ਵੱਢਦੀਆਂ ਨੇ ਉੱਤੋਂ, ਇਹ ਆਹ ਦੇ ਇਹ ਚਾਹ ਦੇ ਬੂਟੇ ਨੇ, ਇੱਦਾਂ ਚਾਹ ਵੱਢੀ ਜਾਂਦੀ ਹੈ ਤਾਹਾਂ। ਇਹ ਆਹ ਦੇਖੋ, ਆਹ ਬੰਦੇ ਦੇ ਵੀ ਬਲਿਹਾਰੇ ਜਾਈਏ। ਆਹ ਦੇਖ ਕਿਉਂ ਵੱਢਦਾ ਪੱਤੇ ਹੈਂ। ਇੱਕ ਆਹ ਵੀ ਕੋਈ ਚੀਜ਼ ਹੈ, ਦੇਖੋ ਪਾਣੀ ਦੇ ਵਿੱਚ ਹੁੰਦਾ ਇਹ ਜੁਗਾੜ। ਇਹ ਵਿੱਚੋਂ ਕੱਢੂਗਾ ਹੁਣ। ਇਹ ਸਾਰੀ ਪਾਣੀ ਦੀ ਫਸਲ ਹੈ। ਤੇ ਆਹ ਕੇਲਾ ਵੱਢ ਰਹੇ ਨੇ, ਦੇਖੋ ਕੇਲੇ ਦੇ ਪੱਤੇ ਛਾਂਗ ਤੇ ਨਾ ਕੇਲੇ ਦੇ। ਇੱਦਾਂ ਫਸਲ ਤਿਆਰ ਕੀਤੀ ਜਾਂਦੀ ਹੈ ਜਿਹਦੇ ਵਿੱਚ ਬੰਦਿਆਂ ਦੀ ਲੋੜ ਪੈਂਦੀ ਹੈ, ਉਹ ਫਸਲਾਂ ਨੇ। ਆਹ ਦੇਖੋ ਕਿੰਨੇ ਸਪੀਡ ਦੇ ਨਾਲ ਝਰਨੇ ਦੇ ਵਿੱਚੋਂ ਆਹ ਕੋਈ ਚੀਜ਼ ਹੈ, ਦੇਖੋ ਵੱਢ ਕੇ ਇਹਦੇ ਵਿੱਚੋਂ ਕਿੱਦਾਂ ਨਿਕਲਣਾ ਜੁਗਾੜ। ਆਹ ਦੇਖੋ, ਆਹ ਵੀ ਲਾਈ ਹੋਈ ਸੀ ਪਲਾਂਟੇਸ਼ਨ। ਇਹ ਖਾਂਦੇ ਨੇ ਸਾਰਾ ਕੁਛ ਬਾਹਰਲੇ ਦੇਸ਼ਾਂ ਦੇ ਵਿੱਚ। ਆਹ ਦੇ ਗੋਭੀ, ਗੋਭੀ ਜੀ ਵਾਂਗੂ ਇਹ ਕੋਈ ਚੀਜ਼ ਜਾਣੀ ਐਂ ਪੱਤਾ ਜਿਹਾ ਹੀ ਚੌੜਾ ਹੋ ਗਿਆ। ਆਹ ਭਰੀਆਂ ਬੰਨ੍ਹ ਰਹੇ ਨੇ ਬਰੀਕ ਛੋਟੀਆਂ ਗੁੱਛੀਆਂ। ਆਹ ਦੇਖੋ ਮਟਰ ਕਿੱਦਾਂ ਧੋ ਧੋ ਕੇ ਮਟਰ ਬਾਹਰ ਕੱਢੇ ਜਾ ਰਹੇ ਨੇ। ਜਾਣੀ ਇਹ ਹੈਗੀ ਹੈ ਜਿਹੜੀ ਬੰਦਿਆਂ ਦੀ ਲੋੜ ਪੈਂਦੀ ਹੈ ਨਾਲ ਆਪਾਂ ਨੂੰ, ਉਹ ਵੀਡੀਓ ਹੈ ਇਹ, ਜਿਹੜੀ ਫਸਲ ਦੇ ਵਿੱਚ ਬੰਦਿਆਂ ਦੀ ਲੋੜ ਪੈਂਦੀ ਹੈ। ਆਹ ਦੇਖੋ, ਧੋ ਧੋ ਕੇ ਗਾਜਰਾਂ ਜਾ ਰਹੀਆਂ ਨੇ ਫਟਾਫਟ ਅੱਗੇ। ਪੂਰੇ ਜੰਗੀ ਪੱਧਰ 'ਤੇ ਕੰਮ ਹੈ ਇਹ, ਤਾਂ ਕਰਕੇ ਤੁਹਾਨੂੰ ਇਹ ਵੀਡੀਓ ਦਿਖਾ ਰਿਹਾ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।